ਸਤਿਕਾਰਯੋਗ ਦੋਸਤੋ, ਆ ਜਿਹੜੀ ਨਾਲ ਚੱਲਦੀ ਵੀਡੀਓ ਤੁਸੀਂ ਦੇਖੀ ਹੈ, ਇਹ ਟਿਕਰੀ ਬਾਰਡਰ ਦਿੱਲੀ ਦੀ ਵੀਡੀਓ ਹੈਗੀ ਹੈ 26 ਨਵੰਬਰ 2020 ਦੀ। ਕਿਸਾਨ ਅੰਦੋਲਨ ਜਿਹੜਾ ਦਿੱਲੀ ਦੇ ਬਰੂਹਾਂ ਦੇ ਉੱਤੇ 380 ਦਿਨ ਲੜਿਆ ਗਿਆ ਔਰ ਜਿੱਤਿਆ ਗਿਆ, ਇਹ ਉਹਦਾ ਇੱਕ ਸਬੂਤ ਹੈ। ਮੈਂ ਇਹਦਾ ਇੱਕ ਪਾਤਰ ਰਿਹਾ ਲਗਾਤਾਰ 380 ਦਿਨ। ਔਰ ਪਹਿਲਾਂ ਇਹੀ ਸੰਘਰਸ਼ ਹੈ ਜਿਹੜਾ ਮਾਨਸਾ ਰੇਲਵੇ ਸਟੇਸ਼ਨ ਦੇ ਉੱਤੇ ਵੀ ਲੜਿਆ ਗਿਆ ਲਗਾਤਾਰ 2.5 ਮਹੀਨੇ, ਉਹਦੇ ਵਿੱਚ ਵੀ ਹਾਜ਼ਰੀ ਦਿੱਤੀ। ਤੇ ਫਿਰ ਪੂਰੇ ਲੋਕਾਂ ਦਾ ਜਦੋਂ ਮਨ ਬਣ ਗਿਆ ਦਿੱਲੀ ਜਾਣ ਦਾ, ਤਾਂ ਅਸੀਂ ਪਿੰਡ ਰੱਲਾ ਤੋਂ 6 ਟਰੈਕਟਰਾਂ ਦਾ ਜਥਾ ਲੈ ਕੇ ਲਗਾਤਾਰ ਇਕੱਠੇ ਹੋ ਕੇ ਬੋਹਾ ਪਹੁੰਚੇ। ਬੋਹਾ ਦੀ ਦਾਣਾ ਮੰਡੀ ਦੇ ਵਿੱਚੋਂ ਆਪਾਂ ਮਾਨਸਾ ਜ਼ਿਲ੍ਹਾ ਇਕੱਠਾ ਹੋ ਕੇ ਸਾਰਾ ਬਾਹਮਣ ਵਾਲਾ ਜਿਹੜਾ ਪਿੰਡ ਹੈ ਹਰਿਆਣੇ ਦਾ, ਉਹ ਬੈਰੀਅਰ ਤੋੜਦੇ ਹੋਏ ਟਿੱਕਰੀ ਦੇ ਉੱਤੇ ਪਹੁੰਚ ਗਏ ਸੀਗੇ। ਤੇ 26 ਨਵੰਬਰ 2020 ਨੂੰ ਜਦੋਂ ਟਿੱਕਰੀ ਦੇ ਉੱਤੇ ਪਹੁੰਚੇ ਤਾਂ ਕੇਂਦਰ ਦੀ ਸਰਕਾਰ ਨੇ ਕਿਸਾਨਾਂ ਦਾ ਜਿਹੜੇ ਢੰਗ ਨਾਲ ਵਿਹਾਰ ਕੀਤਾ ਸੀਗਾ, ਉਹਦੇ ਵਿੱਚ ਅੱਥਰੂ ਗੈਸ ਦੇ ਗੋਲੇ ਜਿਹੜੇ ਬਹੁਤ ਹੀ ਜ਼ਬਰਦਸਤ ਬੰਬ ਧਮਾਕੇ ਸੀਗੇ ਇੱਕ ਕਿਸਮ ਦੇ, ਜਿਹਦੇ ਨਾਲ ਕਿਸਾਨ ਜ਼ਖਮੀ ਹੋ ਗਏ ਸੀ, ਪਾਣੀ ਦੀਆਂ ਬੁਛਾੜਾਂ, ਡਾਂਗਾਂ ਚੱਲੀਆਂ ਸੀ, ਸਾਰਾ ਕੁਝ। ਤੇ ਆਹ ਟਰੈਕਟਰ ਜਿਹੜਾ ਮੇਰੇ ਕੋਲੇ ਸੀਗਾ, ਅਸੀਂ 7 ਜਣੇ 8 ਜਣੇ ਇਸ ਟਰੈਕਟਰ ਦੇ ਵਿੱਚ ਸੀਗੇ, ਟਰਾਲੀ ਦੇ ਵਿੱਚ। ਇਹ ਸਾਡੇ ਵਾਲਾ ਜਿਹੜਾ ਜੌਨ ਡੀਅਰ ਟਰੈਕਟਰ ਹੈ, ਇਹ ਸਾਡੇ ਪਿੰਡ ਦੇ ਨੌਜਵਾਨ ਬੂਟਾ ਸਿੰਘ ਪੁੱਤਰ ਸਰਦਾਰ ਮਿੱਠੂ ਸਿੰਘ, ਜਿਹਦੇ ਦਾਦਾ ਜੀ ਦਾ ਨਾਂ ਸਰਦਾਰ ਗੁਰਦੇਵ ਸਿੰਘ ਹੈ, ਜਿਹਨੂੰ ਮੀਰ ਆਬ ਕਹਿੰਦੇ ਨੇ, ਇਹ ਉਹਨਾਂ ਦਾ ਟਰੈਕਟਰ ਸੀ ਸਾਡੇ ਕੋਲੇ। ਔਰ ਇਸ ਟਰੈਕਟਰ ਦੇ ਟੂਟੀਆਂ ਜਿਹੜੀਆਂ ਹੁੰਦੀਆਂ ਹਵਾ ਭਰਨ ਵਾਲੀਆਂ, ਉੱਥੇ ਡਾਂਗਾਂ ਮਾਰ-ਮਾਰ ਕੇ ਪੁਲਿਸ ਵਾਲਿਆਂ ਨੇ ਉਹ ਟੂਟੀਆਂ ਪੱਟ ਦਿੱਤੀਆਂ ਸੀ ਔਰ ਸੂਏ ਮਾਰ-ਮਾਰ ਕੇ ਟਾਇਰ ਪਾੜ ਦਿੱਤੇ ਗਏ ਸੀਗੇ। ਤਾਂ ਇਹ ਲਾਹੇ ਹੋਏ ਟਾਇਰ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਸਾਡੇ ਨਾਲ ਉਸ ਦਿਨ ਉੱਥੇ ਵਿਹਾਰ ਕੀ ਹੋਇਆ ਸੀ। ਤੇ ਜਿਹੜੀਆਂ ਕੰਡਿਆਲੀਆਂ ਤਾਰਾਂ ਮੂਹਰੇ ਪਈਆਂ ਸੀ, ਬਹੁਤ ਖਤਰਨਾਕ ਕਿਸਮ ਦੇ ਬਲੇਡ ਸੀ ਉਹਨਾਂ ਦੇ, ਔਰ ਉਹਨਾਂ ਨੂੰ ਚੁੱਕਣ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਸਾਡੇ ਪਿੰਡ ਦਾ ਕਿਸਾਨ, ਜਿਨ੍ਹਾਂ ਨੂੰ ਨਾਂ ਤੇ ਹਰਬੰਸ ਹੈ, ਹਰਬੰਸ ਦਾਸ, ਪਰ ਉਹਨਾਂ ਨੂੰ ਪਿੰਡ ਦੇ ਵਿੱਚ ਤਿੱਤਰ ਮਹੰਤ ਕਹਿੰਦੇ, ਤੇ ਉਹਦੇ ਨਾਲ ਦੇ ਹੋਰ ਸਾਥੀ ਸੀ ਜਿਹੜੇ, ਉਹਨਾਂ ਦੇ ਹੱਥ ਜ਼ਖਮੀ ਵੀ ਹੋ ਗਏ ਸੀ। ਤੇ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਸਾਰਾ ਦਿਨ ਉੱਥੇ ਟਿੱਕਰੀ ਦੇ ਥਾਣੇ ਦੇ ਵਿੱਚ ਬਿਠਾਈ ਰੱਖਿਆ, ਸ਼ਾਮ ਨੂੰ ਜਾ ਕੇ ਰਿਹਾ ਕੀਤਾ ਗਿਆ ਸੀਗਾ। ਤਾਂ ਇਹ ਪਹਿਲੇ ਦਿਨ ਦਾ ਉੱਥੇ ਦ੍ਰਿਸ਼ ਸੀ। ਤੇ ਮੈਂ ਜਿਹੜੀ ਗੱਲ ਤੁਹਾਡਾ ਧਿਆਨ ਖਿੱਚਣਾ ਚਾਹੁੰਦਾ ਇਹ ਕਿ ਦੋਸਤੋ, ਇਹ ਅੱਜ 26 ਨਵੰਬਰ ਹੈ ਤੇ ਕਿਸਾਨ ਸੰਘਰਸ਼ ਦੀ ਪੰਜਵੀਂ ਵਰ੍ਹੇਗੰਢ ਹੈ ਇਹ। ਤੇ ਇਹ ਪੰਜਵੀਂ ਵਰ੍ਹੇਗੰਢ ਹੈ ਜਿਹੜੀ ਅੱਜ ਚੰਡੀਗੜ੍ਹ ਦੇ ਵਿੱਚ ਵੀ ਮਨਾਈ ਗਈ ਹੈਗੀ। ਤੇ ਕਿਸਾਨ ਲਗਾਤਾਰ ਉਸ ਸੰਘਰਸ਼ ਤੋਂ ਪ੍ਰੇਰਨਾ ਲੈ ਕੇ ਬਾਕੀ ਜਥੇਬੰਦੀਆਂ ਵੀ, ਸੰਘਰਸ਼ੀਲ ਜਥੇਬੰਦੀਆਂ ਜਿਹੜੀਆਂ ਪ੍ਰੇਰਨਾ ਲੈ ਕੇ ਉਸ ਜੇਤੂ ਘੋਲ ਤੋਂ ਅਗਲੇ ਜਿਹੜੇ ਘੋਲ ਹੈ, ਅਗਲੇ ਸੰਘਰਸ਼ ਹੈ ਜਿਹੜੀਆਂ ਉਹ ਲੜ ਰਹੀਆਂ ਨੇ। ਤੇ ਮੈਂ ਆਪਣੇ ਇਸ ਘੋਲ ਦੇ ਵਿੱਚ ਕੀ ਹਿੱਸਾ ਪਾਇਆ, ਤੁਹਾਨੂੰ ਇੰਨਾ ਕੁ ਦੱਸ ਦੇਣਾ ਚਾਹੁੰਦਾ ਕਿ ਮੈਂ ਤੇ ਜਿਹੜਾ ਮੇਰਾ ਪਰਿਵਾਰ ਹੈ, ਉਹ ਸਾਡੇ ਕੋਲੇ ਕੋਈ ਜ਼ਮੀਨ ਨਹੀਂ ਹੈ ਕਿਸੇ ਵੀ ਕਿਸਮ ਦੀ। ਕਿਸੇ ਦੇਖਣ ਵਾਲੇ ਨੂੰ ਐਂ ਲੱਗਦਾ ਹੋਊ ਵੀ ਤੂੰ ਵੀ ਭਾਈ ਜ਼ਮੀਨ ਵਾਲਾ ਹੋਏਗਾ, ਤੂੰ ਆਪਣੀ ਜ਼ਮੀਨ ਬਚਾਉਣ ਗਿਆ ਹੋਏਗਾ। ਨਹੀਂ, ਮੇਰੇ ਕੋਲੇ ਤਾਂ ਕੋਈ ਜ਼ਮੀਨ ਨਹੀਂ ਹੈ। ਮੇਰੇ ਪਰਿਵਾਰ ਕੋਲੇ ਬੇਜ਼ਮੀਨਾ ਪਰਿਵਾਰ ਹੋਣ ਦੇ ਬਾਵਜੂਦ ਵੀ ਕਿਉਂਕਿ ਸਾਡੇ ਉੱਤੇ ਇਸ ਗੱਲ ਦਾ ਅਸਰ ਹੈ, ਅਸੀਂ ਅਰਨੈਸਟੋ ਚੀ ਗਵੇਰਾ ਨੂੰ ਪੜ੍ਹਿਆ ਹੋਇਆ ਹੈ, ਜਿਹੜਾ ਕਿ ਅਰਜਨਟਾਈਨਾ ਦੇ ਵਿੱਚ ਜੰਮਿਆ ਸੀ ਔਰ ਕਿਊਬਾ ਦੇ ਇਨਕਲਾਬ ਵਾਸਤੇ ਲੜਿਆ ਔਰ ਇਨਕਲਾਬ ਕਰਨ ਤੋਂ ਬਾਅਦ ਅੱਗੇ ਬੋਲੀਵੀਆ ਦੇ ਵਿੱਚ ਜਾ ਕੇ ਇਨਕਲਾਬ ਕਰਦਾ ਕਰਦਾ ਉੱਥੇ ਗੋਲੀਆਂ ਖਾ ਕੇ ਉਹ ਸ਼ਹੀਦ ਹੋ ਗਿਆ। ਸਾਡੇ ਉੱਤੇ ਇਹੋ ਜਿਹੇ ਇਨਕਲਾਬੀਆਂ ਦਾ ਪ੍ਰਭਾਵ ਹੈ, ਕਿਉਂਕਿ ਅਰਨੈਸਟੋ ਚੀ ਗਵੇਰਾ ਦਾ ਕਹਿਣਾ ਹੈ ਕਿ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜੇ ਕਿਤੇ ਜ਼ੁਲਮ ਹੋ ਰਿਹਾ ਹੈ, ਧੱਕਾ ਹੋ ਰਿਹਾ ਹੈ, ਤੇ ਉਸ ਧੱਕੇ ਦੇ ਖਿਲਾਫ ਜੇ ਤੁਸੀਂ ਜਾ ਕੇ ਖੜ੍ਹੇ ਹੁੰਦੇ ਹੋ ਤੇ ਉੱਥੇ ਦੁਖੀ ਲੋਕਾਂ ਦੇ ਨਾਲ ਜਾ ਕੇ ਮੋਢੇ ਨਾਲ ਮੋਢਾ ਲਾਉਂਦੇ ਹੋ, ਤਾਂ ਤੁਸੀਂ ਮੇਰੇ ਯੁੱਧ ਸਾਥੀ ਹੋ। ਤਾਂ ਉਸ ਤੋਂ ਪ੍ਰੇਰਨਾ ਲੈ ਕੇ ਇਨਕਲਾਬੀ ਤੋਂ ਮੈਂ ਤੇ ਮੇਰਾ ਪਰਿਵਾਰ ਤੇ ਮੇਰੇ ਨਾਲ ਦੇ ਹੋਰ ਸਾਥੀ, ਸਾਡੀ ਨਾਟਕ ਮੰਡਲੀ, ਅਸੀਂ ਸਾਰੇ ਦੇ ਸਾਰੇ ਜਿਹੜੇ ਪਹਿਲੇ ਦਿਨ ਤੋਂ ਹੀ ਇਸ ਸੰਘਰਸ਼ ਦੇ ਵਿੱਚ ਕੁੱਦ ਪਏ ਸੀਗੇ। ਤੇ ਉੱਥੇ ਸੰਘਰਸ਼ ਦੇ ਵਿੱਚ ਰਹਿੰਦਿਆਂ ਹੋਇਆਂ ਅਸੀਂ ਕੀਤਾ ਕੀ? ਕੋਈ ਕਹਿ ਸਕਦਾ ਕਿ ਭੀੜ ਦਾ ਹਿੱਸਾ ਬਣ ਗਏ ਹੋਵੋਗੇ, ਬੈਠੇ ਰਹੇ ਹੋਵੋਗੇ 380 ਦਿਨ। ਨਹੀਂ, ਲਗਾਤਾਰ 360 ਦਿਨ ਅਸੀਂ ਉੱਥੇ, ਕਿਉਂਕਿ ਪੰਜ ਸਟੇਜਾਂ ਸੀ ਵੱਖ-ਵੱਖ ਥਾਵਾਂ ਦੇ ਉੱਤੇ, ਦੋ ਟਿੱਕਰੀ ਬਾਰਡਰ ਤੇ, ਦੋ ਸਿੰਘੂ ਬਾਰਡਰ ਤੇ, ਇੱਕ ਗਾਜ਼ੀਪੁਰ ਬਾਰਡਰ ਤੇ। ਇੱਕ ਇੱਕ ਦਿਨ ਅਸੀਂ ਸਾਰੀਆਂ ਸਟੇਜਾਂ ਦੇ ਉੱਤੇ ਜਾ ਕੇ ਨਾਟਕ ਕਰਦੇ, ਕੋਰੀਓਗ੍ਰਾਫੀ ਕਰਦੇ, ਸਪੀਚਾਂ ਕਰਦੇ, ਕਿਸਾਨਾਂ ਨੂੰ ਉਤਸ਼ਾਹਤ ਕਰਦੇ, ਮਨੋਰੰਜਨ ਵੀ ਕਰਦੇ, ਹੌਸਲਾ ਵਧਾਉਂਦੇ। ਲਗਾਤਾਰ ਅਸੀਂ ਇਸ ਤਰ੍ਹਾਂ ਸਾਡਾ ਹਫ਼ਤਾ ਬੀਤ ਜਾਂਦਾ ਸੀ। ਛੇਵੇਂ ਦਿਨ ਆ ਕੇ ਅਸੀਂ ਕੱਪੜਾ ਲੀੜਾ ਧੋ ਲੈਂਦੇ ਸੀਗੇ। ਤੇ ਖਾਸ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਆਹ ਜਿਹੜੇ ਮੇਰੇ ਪਹਿਨੇ ਹੋਏ ਕੱਪੜੇ ਐ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹੀ ਕੱਪੜੇ ਮੇਰੇ ਉਸ ਦਿਨ ਪਹਿਨੇ ਹੋਏ ਸੀ ਜਿੱਦੇ ਕਿਸਾਨ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੇ ਸ਼ੁਰੂ ਹੋਇਆ ਸੀਗਾ। ਇਹੀ ਕੱਪੜੇ ਸੀ, ਇਹੀ ਕੋਟ, ਇਹੀ ਕਮੀਜ਼, ਇਹੀ ਮਾਸਕ, ਇਹੀ ਪੱਗ, ਇਹੀ 50, ਇਹੀ ਪੈਂਟ ਸੀ, ਸਾਰੇ ਇਹੀ ਕੱਪੜੇ ਸੀ। ਇਹ ਕੱਪੜੇ ਮੈਂ ਸੰਭਾਲ ਕੇ ਰੱਖੇ ਹੋਏ ਐ, ਕਿਉਂਕਿ ਮੈਨੂੰ ਇਹ ਕਿਸਾਨ ਸੰਘਰਸ਼ ਦੀ ਯਾਦ ਦਿਵਾਉਂਦੇ ਆ। ਇਹਨਾਂ ਨੂੰ ਹੁਣ ਮੈਂ ਆਮ ਨਹੀਂ ਪਾਉਂਦਾ, ਸਾਂਭ ਕੇ ਰੱਖ ਦਿੰਦਾ ਤੇ ਜਦੋਂ ਇਸ ਕਿਸਾਨ ਸੰਘਰਸ਼ ਦੀ ਵਰ੍ਹੇਗੰਢ ਆਉਂਦੀ ਹੈ, ਉਸ ਦਿਨ ਇਹ ਕੱਪੜੇ ਮੈਂ ਬੜੇ ਚਾਅ ਨਾਲ ਪਹਿਨ ਕੇ ਤੁਹਾਡੀ ਰੂਬਰੂ ਹੁੰਦਾ। ਤੇ ਅੱਜ 26 ਨਵੰਬਰ ਨੂੰ ਮੈਂ ਇਹ ਕੱਪੜੇ ਪਹਿਨ ਕੇ ਤੁਹਾਡੇ ਸਾਹਮਣੇ ਆਇਆ ਕਿ ਇਹਨਾਂ ਕੱਪੜਿਆਂ ਦੇ ਨਾਲ ਇਹ ਸੰਘਰਸ਼ ਸ਼ੁਰੂ ਕੀਤਾ ਸੀ। ਤੇ ਉੱਥੇ ਜਿੱਥੇ ਅਸੀਂ ਸਾਰੀਆਂ ਸਟੇਜਾਂ ਦੇ ਉੱਤੇ ਨਾਟਕ ਕੋਰੀਓਗ੍ਰਾਫੀਆਂ ਕਰਦੇ ਸੀ, ਸਪੀਚਾਂ ਕਰਦੇ ਸੀ, ਸ਼ਾਮ ਨੂੰ ਵੱਖ-ਵੱਖ ਚੈਨਲਾਂ ਦੇ ਉੱਤੇ, ਖਾਸ ਕਰਕੇ ਨਿਊਜ਼ 24 ਚੈਨਲ ਦੇ ਉੱਤੇ ਮੈਂ ਕਿਸਾਨਾਂ ਦੇ ਹੱਕ ਦੇ ਵਿੱਚ ਡਿਬੇਟ ਕਰਨ ਜਾਂਦਾ ਹੁੰਦਾ ਸੀ, ਡਿਬੇਟ ਕਰਦਾ ਸੀਗਾ, ਕਿਉਂਕਿ ਉੱਥੇ ਚੈਨਲ ਚੱਲਦੇ ਸੀ, ਤੁਹਾਨੂੰ ਪਤਾ ਹੈ ਕਿੱਡਾ ਵੱਡਾ ਇਹ ਸੰਘਰਸ਼ ਸੀ। ਤੇ ਇੱਕ ਜਿਹੜੀ ਮੇਰੇ ਨਾਲ ਯਾਦ ਜਿਹੜੀ ਜੁੜੀ ਹੋਈ ਹੈਗੀ ਕਿ ਇੱਕ ਦਿਨ ਤਾਂ ਨਿਊਜ਼ 24 ਚੈਨਲ ਦੇ ਉੱਤੇ, ਜਿਹੜਾ ਸੰਦੀਪ ਚੌਧਰੀ ਦਾ ਚੈਨਲ ਸੀਗਾ, ਉਹਦੇ ਉੱਤੇ ਸ਼੍ਰੀ ਅਟਲ ਬਿਹਾਰੀ ਵਾਜਪਾਈ, ਜਿਹੜੇ ਸਾਡੇ ਪ੍ਰਧਾਨ ਮੰਤਰੀ ਰਹੇ ਦੇਸ਼ ਦੇ, ਉਹਨਾਂ ਦੀ ਕੈਬਨਿਟ ਦਾ ਮੰਤਰੀ, ਜਿਹੜਾ ਖੇਤੀਬਾੜੀ ਮੰਤਰੀ ਵੀ ਰਿਹਾ ਸੀ, ਉਹ ਬਹਿਸ ਦੇ ਵਿੱਚ ਆਇਆ ਔਰ ਉਹਨੇ ਮੇਰੇ ਉੱਤੇ ਸਵਾਲ ਕੀਤਾ ਕਿ ਰੱਲਾ ਸਾਹਿਬ, ਇਹ ਦੱਸੋ ਸੰਘਰਸ਼ ਕਿੰਨੀ ਦੇਰ ਚੱਲਦਾ ਰਹੇਗਾ? ਮੈਂ ਕਿਹਾ ਜਿੰਨੀ ਦੇਰ ਤੱਕ ਜਿੱਤਿਆ ਨਹੀਂ ਜਾਂਦਾ, ਇਹ ਉਨੀ ਦੇਰ ਚੱਲਦਾ ਰਹੇਗਾ। ਤਾਂ ਉਹਨੇ ਮੇਰੇ ਉੱਤੇ ਅਗਲਾ ਸਵਾਲ ਕੀਤਾ ਸੀ, कोई बीच का रास्ता हो सकता है? ਤਾਂ ਮੈਂ ਉਹਨਾਂ ਨੂੰ ਹਿੰਦੀ ਦੇ ਵਿੱਚ ਜਵਾਬ ਦਿੱਤਾ ਸੀ कि बीच का रास्ता कोई नहीं होता, या तो बायां होता है या दायां होता है। हम तो बाएं चलने वाले लोग हैं, तो बीच का जो रास्ता होता है वो तो एक्सीडेंट कराएगा मंत्री जी। तो हम तो अभी 1% लोग यहाँ आए हैं, 1% ਲੋਕ ਆਏ ਨੇ ਹਲੇ ਪੰਜਾਬ ਦੇ, ਹਰਿਆਣੇ ਦੇ ਲੋਕ, ਔਰ ਹਲੇ ਤਾਂ ਆਉਣਗੇ, ਇੱਥੇ ਪੱਕੇ ਘਰ ਬਣਨਗੇ, ਡੰਗਰ ਪਸ਼ੂ ਵੀ ਇੱਥੇ ਆ ਜਾਣਗੇ। ਜਾਣੀ ਇਸ ਤਰ੍ਹਾਂ ਦੀਆਂ ਦਲੀਲਾਂ ਉਸ ਦਿਨ ਮੈਂ ਦਿੱਤੀਆਂ ਸੀ ਉਸ ਮੰਤਰੀ ਨੂੰ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਵੱਡਾ ਲੀਡਰ ਸੀ। ਇਹ ਵੀ ਉੱਥੇ ਮੇਰੀ ਇੱਕ ਯਾਦ ਜੁੜੀ ਹੋਈ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਲਗਾਤਾਰ ਹਰ ਰੋਜ਼ ਸ਼ਾਮ ਨੂੰ ਡਿਬੇਟ ਕਰਨੀ ਚੈਨਲਾਂ ਦੇ ਉੱਤੇ, ਦਿਨੇ ਨਾਟਕ ਕੋਰੀਓਗ੍ਰਾਫੀਆਂ ਕਰਨੀਆਂ, ਫਿਰ ਬਾਕੀ ਕਿਸਾਨਾਂ ਨੂੰ ਸਮਝਾਉਣਾ ਬੁਝਾਉਣਾ, ਉਹਨਾਂ ਨਾਲ ਮੀਟਿੰਗਾਂ ਕਰਨੀਆਂ, ਟਰਾਲੀਆਂ ਦੇ ਵਿੱਚ ਜਾਣਾ, ਉਹਨਾਂ ਨੂੰ ਪ੍ਰੇਰ ਕੇ ਲੈ ਕੇ ਆਉਣਾ ਰੈਲੀ ਵਾਲੀ ਥਾਂ ਦੇ ਉੱਤੇ, ਕਿਉਂਕਿ ਕਈ ਕਿਸਾਨ ਇਹੋ ਜਿਹੇ ਹੁੰਦੇ ਸੀ ਜਿਹੜੇ ਨਿਕਲਦੇ ਵੀ ਨਹੀਂ ਸੀ ਹੁੰਦੇ, ਆਰਾਮ ਪ੍ਰਸਤ ਸੀਗੇ, ਕੁਛ ਇਹੋ ਜਿਹੇ ਲੋਕ ਵੀ ਸੀਗੇ ਉੱਥੇ। ਉਹਨਾਂ ਸਾਰਿਆਂ ਨੂੰ ਪ੍ਰੇਰ ਕੇ ਅਸੀਂ ਲੈ ਕੇ ਵੀ ਆਉਂਦੇ ਹੁੰਦੇ ਸੀਗੇ ਕਿ ਚਲੋ ਉੱਥੇ ਰੈਲੀ ਦੇ ਵਿੱਚ ਬੈਠੀਏ, ਲੀਡਰਾਂ ਦੀਆਂ ਤਕਰੀਰਾਂ ਸੁਣੀਏ। ਤਾਂ ਇਹ ਸਾਰਾ ਸੰਘਰਸ਼ ਹੈ ਜਿਹੜਾ ਅੱਜ ਤੱਕ ਉਵੇਂ ਇਨ ਬਿਨ ਸਾਨੂੰ ਯਾਦ ਹੈ। ਤਾਂ 360 ਦਿਨਾਂ ਤੋਂ ਬਾਅਦ ਜਿਹੜੇ 18-20 ਦਿਨ ਸੀਗੇ, ਉਹ ਵੀ ਮੈਂ ਕਿਸਾਨ ਲਹਿਰ ਦੇ ਲੇਖੇ ਲਾਏ। ਜਿਹੜੀਆਂ ਉੱਥੇ ਤਿੰਨ ਬੀਬੀਆਂ, ਸਾਡਾ ਖੀਵਾ ਪਿੰਡ ਹੈ ਮਾਨਸਾ ਜ਼ਿਲ੍ਹੇ ਦਾ, ਤਿੰਨ ਬੀਬੀਆਂ ਉੱਥੇ ਸ਼ਹੀਦ ਹੋ ਗਈਆਂ ਸੀ ਐਕਸੀਡੈਂਟ ਦੇ ਦੌਰਾਨ। ਉਹਨਾਂ ਦੇ ਭੋਗ ਸੰਸਕਾਰ ਦੇ ਉੱਤੇ ਵੀ ਲਗਾਤਾਰ ਪਹਿਰਾ ਦਿੱਤਾ, ਹਾਜ਼ਰੀ ਦਿੱਤੀ। ਮੇਰੇ ਪਿੰਡ ਦਾ ਮਹਿੰਦਰ ਸਿੰਘ ਇੱਕ ਕਿਸਾਨ ਸੀ, ਛੋਟਾ ਕਿਸਾਨ, ਉਹਦੀ ਮੌਤ ਹੋ ਗਈ ਸੀ, ਉਹਦਾ ਵੀ ਭੋਗ ਤੇ ਸੰਸਕਾਰ ਜਿਹੜਾ ਸੀਗਾ ਉਹਦੇ ਵਿੱਚ ਵੀ ਸ਼ਾਮਲ ਹੋਏ। ਤਾਂ ਇਸ ਤਰ੍ਹਾਂ ਲਗਾਤਾਰ ਕਹਿ ਲਓ ਕਿ 378 ਦਿਨ ਜਿਹੜੀ ਹਾਜ਼ਰੀ ਭਰੀ ਤਨ ਮਨ ਤੇ ਧਨ ਨਾਲ, ਲਗਾਤਾਰ ਬਿਨਾਂ ਸਾਹ ਲਿਆਂ ਲਗਾਤਾਰ। ਤੇ ਜਦੋਂ ਅੰਦੋਲਨ ਜਿੱਤ ਕੇ ਫਿਰ ਪਿੰਡ ਵਾਪਸ ਮੁੜੇ ਸੀਗੇ ਤਾਂ ਆ ਕੇ ਦੇਖਿਆ ਸੀ ਘਰ ਦਾ ਜਦੋਂ ਦਰਵਾਜ਼ਾ ਖੋਲ੍ਹਿਆ ਸੀ, ਗੇਟ ਖੋਲ੍ਹਿਆ ਸੀਗਾ, ਕਿਉਂਕਿ ਪਰਿਵਾਰ ਤਾਂ ਸਾਰਾ ਨਾਲ ਹੀ ਸੀਗਾ, ਸਾਰੀ ਨਾਟਕ ਟੀਮ ਨਾਲ ਸੀ, ਤਾਂ ਚੁੱਲ੍ਹੇ ਦੇ ਵਿੱਚ ਗੋਡੇ ਗੋਡੇ ਘਾਹ ਉੱਗਿਆ ਹੋਇਆ ਸੀ। ਪਰ ਮਨ ਨੂੰ ਇੱਕ ਤਸੱਲੀ ਸੀ, ਇੱਕ ਸਕੂਨ ਸੀ ਕਿ ਉਹ ਅੰਦੋਲਨ ਅਸੀਂ ਜਿੱਤ ਕੇ ਮੁੜੇ ਹਾਂ। ਤਾਂ ਦੋਸਤੋ, ਇਹ ਅੰਦੋਲਨ ਜਿੱਤਿਆ ਕਿਉਂ ਗਿਆ ਸੀ? ਇਹ ਸਿਰਫ ਤੇ ਸਿਰਫ ਇਕੱਲੇ ਕਿਸਾਨਾਂ ਕਰਕੇ ਨਹੀਂ ਕਿ ਇਕੱਲੇ ਕਿਸਾਨਾਂ ਨੇ ਘੋਲ ਲੜਿਆ ਤੇ ਜਿੱਤਿਆ। ਹਾਂ, ਅਗਵਾਈ ਕਿਸਾਨਾਂ ਨੇ ਕੀਤੀ ਹੈ, ਕਿਸਾਨ ਆਗੂਆਂ ਨੇ ਕੀਤੀ ਹੈ, ਪਰ ਇਹਦੇ ਵਿੱਚ ਮੈਂ ਧੰਨਵਾਦ ਕਰਨਾ ਚਾਹੁੰਦਾ ਚਾਹੇ ਕੋਈ ਦੁਕਾਨਦਾਰ ਭਰਾ ਸੀ, ਚਾਹੇ ਜਿਹੜੇ RMP doctor ਨੇ ਉਹਨਾਂ ਦਾ ਸਹਿਯੋਗ ਸੀ, ਚਾਹੇ ਸਾਡੇ ਆੜ੍ਹਤੀਏ ਜਿਹੜੇ ਹੈਗੇ ਨੇ ਕਿ ਭਰਾ, ਉਹਨਾਂ ਨੇ ਆਰਥਿਕ ਫੰਡ ਵੀ ਦਿੱਤਾ, ਵਿੱਚ ਸਹਿਯੋਗ ਕੀਤਾ, ਔਰ ਜਿਹੜੇ ਹੋਰ ਕਿੰਨੇ ਜਿਹੜੇ ਬੇਜ਼ਮੀਨੇ ਜਿਹੜੇ ਮਜ਼ਦੂਰ ਨੇ, ਉਹਨਾਂ ਮਜ਼ਦੂਰ ਜਥੇਬੰਦੀਆਂ ਨੇ ਵੀ ਇਸ ਅੰਦੋਲਨ ਦੇ ਵਿੱਚ ਹਿੱਸਾ ਪਾਇਆ ਆਪਣਾ ਬਣਦਾ। ਤਾਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਹੜਾ ਵਰਗ ਆ ਜਿਹੜਾ ਪੰਜਾਬ ਦਾ, ਹਰਿਆਣੇ ਦਾ ਤੇ ਹੋਰ ਥਾਵਾਂ ਦਾ, ਪਰਲੇ ਪਾਸਿਓਂ ਜਿਹੜੇ ਉੱਤਰੀ ਭਾਰਤ ਦੇ ਲੋਕ ਸੀ, ਉਹ ਸਾਰੇ ਜਿਹੜੇ ਢੰਗ ਨਾਲ ਸ਼ਾਮਲ ਹੋਏ ਸੀਗੇ, ਬਿਨਾਂ ਕਿਸੇ ਗਰਜ਼ ਤੋਂ, ਬਿਨਾਂ ਕਿਸੇ ਲਾਲਚ ਤੋਂ, ਸਵਾਰਥਾਂ ਤੋਂ ਉੱਪਰ ਉੱਠ ਕੇ, ਧਰਮਾਂ, ਜਾਤਾਂ, ਬਰਾਦਰੀਆਂ ਤੋਂ ਉੱਪਰ ਉੱਠ ਕੇ ਜਿਹੜੇ ਢੰਗ ਨਾਲ ਯੋਗਦਾਨ ਪਾਇਆ, ਉਹਦਾ ਨਤੀਜਾ, ਉਸ ਏਕਤਾ ਦਾ ਨਤੀਜਾ ਇਹ ਨਿਕਲਿਆ ਸੀ ਕਿ ਉਸ ਕੇਂਦਰ ਸਰਕਾਰ ਨੂੰ, ਜਿਹੜੀ ਅੜੀਅਲ ਤੇ ਜ਼ਿੱਦੀ ਸਰਕਾਰ ਸੀ, ਉਹਨੂੰ ਤੁਸੀਂ ਝੁਕਾ ਕੇ ਮੁੜੇ ਸੀਗੇ। ਤਾਂ ਇਹ ਸੰਘਰਸ਼ ਸਾਡੇ ਲਈ ਪ੍ਰੇਰਨਾ ਦਾ ਸਰੋਤ ਵੀ ਹੈ, ਸਾਨੂੰ ਪ੍ਰੇਰਨਾ ਦਿੰਦਾ ਹੈ। ਪੰਜਵੀਂ ਵਰ੍ਹੇਗੰਢ ਆ ਗਈ ਹੈ, ਅਗਲੀਆਂ ਵਰ੍ਹੇਗੰਢਾਂ ਵੀ ਆਉਣਗੀਆਂ। ਤਾਂ ਜੇ ਰਹਿੰਦੇ ਮਸਲੇ ਹੱਲ ਕਰਨੇ ਆ ਤਾਂ ਇਹੀ ਕਿਸਾਨ ਅੰਦੋਲਨ ਸਾਡੀ ਅਗਵਾਈ ਕਰਦਾ ਹੈ। ਇਹ ਸਾਨੂੰ ਬਹੁਤ ਕੁਝ ਦੱਸਦਾ ਹੈਗਾ ਕਿ ਅਸੀਂ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਹੱਲ ਕਿਵੇਂ ਕਰਨਾ ਹੈ ਤੇ ਕਿਵੇਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ। ਤੇ ਜੇ ਅਸੀਂ ਫਿਰ ਕੋਈ ਵਖਰੇਵਾਂ ਖੜ੍ਹਾ ਕਰਾਂਗੇ ਕਿਸੇ ਕਿਸਮ ਦਾ, ਤਾਂ ਅਸੀਂ ਕੋਈ ਪ੍ਰਾਪਤੀ ਨਹੀਂ ਕਰ ਸਕਾਂਗੇ। ਇੰਨੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਿਉਂਕਿ ਪੰਜਵੀਂ ਵਰ੍ਹੇਗੰਢ ਹੈ।
ਤੇ ਉਸ ਬੂਟਾ ਸਿੰਘ ਨੇ, ਮੇਰੇ ਪਿੰਡ ਦੇ ਇਸ ਨੌਜਵਾਨ ਨੇ ਇਹ ਟਰੈਕਟਰ ਹੁਣ ਵੇਚ ਦਿੱਤਾ ਹੈ। ਉਹਨੇ ਨਵਾਂ ਜੌਨ ਡੀਅਰ ਟਰੈਕਟਰ ਲੈ ਲਿਆ। ਮੈਂ ਬੂਟਾ ਸਿੰਘ ਨੂੰ ਵੀ ਸ਼ਾਬਾਸ਼ ਕਹਿਣਾ, ਉਹਨੇ ਕਦੇ ਪਰਵਾਹ ਨਹੀਂ ਕੀਤੀ ਸੀ ਮਾਂ ਦੇ ਪੁੱਤ ਨੇ ਕਿ ਮੇਰੇ ਟਰੈਕਟਰ ਨਾਲ ਇਸ ਤਰ੍ਹਾਂ ਹੋ ਗਿਆ, ਉਹਦੇ ਟਾਇਰ ਪਾੜਤੇ ਹੈ, ਟੂਟੀਆਂ ਪੱਟਤੀਆਂ ਜਾਂ ਤੋੜ ਭੰਨ ਕਰਤੀ ਹੈ। ਤੇ ਇਸੇ ਟਰੈਕਟਰ ਦੇ ਉੱਤੇ ਅਸੀਂ 26 ਜਨਵਰੀ ਨੂੰ ਜਿਹੜੀ ਪਰੇਡ ਹੋਈ ਸੀ ਨਾ ਦਿੱਲੀ ਦੇ ਰਿੰਗ ਰੋਡ ਦੇ ਉੱਤੇ, ਇਸੇ ਟਰੈਕਟਰ ਦੇ ਉੱਤੇ ਮੈਂ, ਮੇਰੀ ਵਾਈਫ ਤੇ ਮੇਰਾ ਗੁਆਂਢੀ ਮੁੰਡਾ ਜਿਹੜਾ ਹੈਗਾ ਸੀ ਦਰਸ਼ਨ, ਉਹ ਟਰੈਕਟਰ ਨੂੰ ਚਲਾ ਰਿਹਾ ਸੀਗਾ। ਤੇ ਟਿੱਕਰੀ ਤੋਂ ਅਸੀਂ ਲੈ ਕੇ ਜਦੋਂ ਨੰਗਲੋਈ ਤੱਕ ਅਸੀਂ ਪਹੁੰਚੇ ਸੀਗੇ ਕਿ ਨਵਰੀਤ ਦਾ ਕਤਲ ਹੋ ਗਿਆ ਸੀਗਾ, ਨਵਰੀਤ ਦੀ ਮੌਤ ਹੋ ਗਈ ਸੀਗੀ ਉੱਥੇ। ਜਿਹੜਾ ਮੁੰਡਾ ਰਾਜਸਥਾਨ ਦਾ ਸੀਗਾ, ਕਿਸਾਨ ਨੌਜਵਾਨ, ਉਹਦੀ ਮੌਤ ਹੋ ਗਈ ਸੀ। ਤੇ ਨੰਗਲੋਈ ਤੋਂ ਫਿਰ ਅਸੀਂ ਸ਼ਾਮ ਨੂੰ ਇਸੇ ਟਰੈਕਟਰ ਦੇ ਉੱਤੇ ਵਾਪਸ ਮੁੜ ਕੇ ਆਏ ਸੀ। ਇਸ ਟਰੈਕਟਰ ਨਾਲ ਇਹ ਜੁੜੀਆਂ ਹੋਈਆਂ ਸਾਡੀਆਂ ਯਾਦਾਂ ਤੇ ਇਸ ਅੰਦੋਲਨ ਨਾਲ ਜੁੜੀਆਂ ਹੋਈਆਂ ਯਾਦਾਂ, ਇਹਨਾਂ ਕੱਪੜਿਆਂ ਨਾਲ ਜੁੜੀਆਂ ਹੋਈਆਂ ਯਾਦਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਹ ਮੇਰਾ ਇੱਕ ਚਾਅ ਹੈ, ਮੇਰਾ ਇੱਕ ਸ਼ੌਕ ਹੈ ਇਹ, ਤੇ ਇਹ ਮੈਂ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਆਪਦਾ ਚਾਅ। ਜੇ ਤੁਹਾਨੂੰ ਚੰਗਾ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਮੇਰਾ ਨਾਮ Megh Raj Ralla, ਮੇਰੇ YouTube channel ਦਾ ਨਾਮ ਵੀ Megh Raj Ralla ਹੈ। ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਵੀਰ ਬਣ ਕੇ ਇਹਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾ ਲਿਆ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।